दिल सोज़ से खाली है, निगाह पाक नहीं है।
ਰਾਹਤ, ਸਾਹਿਰ ਅਲੀ ਬੱਗਾ, ਹਿਨਾ ਨਸਰੁੱਲਾ, Sanam Marvi, ਵਹਾਦਤ। ਪਹਿਲਾ ਪ੍ਰੋਗਰਾਮ ਹੀ ਜਿਹੜਾ ਸੀ, ਉਹਦੇ ਵਿੱਚ ਜਿਹੜੇ ਚੀਫ ਗੈਸਟ ਸਨ, ਉਹ ਨਸੀਰੁੱਦੀਨ ਸ਼ਾਹ ਸਾਹਿਬ ਸਨ।
दीद तेरी आंख को उस हुस्न की मंजूर है, बन के सोज़ ज़िंदगी हर शय में जो मस्तूर।
Haveli Barood Khana ਦਾ ਜ਼ਿਕਰ ਹਮੇਸ਼ਾ ਹੁੰਦਾ ਹੈ ਜਦੋਂ ਮੌਸੀਕੀ ਦੀ ਗੱਲ ਹੁੰਦੀ ਹੈ, ਕਲਾ ਦੀ ਗੱਲ ਹੁੰਦੀ ਹੈ,
नादां तुझे हुआ क्या है?
Virsa Heritage ਦੀ ਗੱਲ ਹੁੰਦੀ ਹੈ। ਬਿਲਕੁਲ ਪਿੱਛੇ ਮੇਰੇ ਉਹੀ ਸਟੇਜ ਹੈ ਜਿੱਥੇ ਸਾਰਾ ਕੁਝ ਪਰਫਾਰਮੈਂਸ ਹੁੰਦੀ ਹੈ।
ਮੇਰੀ ਜਿਹੜੀ ਵਿਊਅਰਸ਼ਿਪ ਹੈ, ਉਹ ਅਗਰ 45% ਪਾਕਿਸਤਾਨ ਹੈ ਨਾ, ਤੇ 35 to 38% India.
ਜੀ।
ਇੱਕ ਚੰਗਾ ਤੂੰ ਲੱਗਣਾ, ਦੂਜਾ ਫੇਰ ਵੀ ਤੂੰ ਮਾਹੀਆ।
ਜੋ ਲਾਹੌਰ ਦੀ ਬਸੰਤ ਹੈ ਨਾ, ਉਹ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਕਿ ਉਸ ਵੇਲੇ ਸਾਰਾ ਸ਼ਹਿਰ ਜਿਹੜਾ ਕਿਸ ਤਰ੍ਹਾਂ, ਮੇਰਾ ਮਤਲਬ ਹੈ ਕਿ you know, ਉਹ ਇੱਥੇ ਸਾਡੇ ਜਿਹੜੇ ਮੁੱਲਾ ਹਜ਼ਰਾਤ ਨੇ, ਉਹ ਵੀ ਗੁੱਡੀ ਸ਼ੁੱਡੀ ਉਡਾ ਦਿੰਦੇ ਨੇ, ਭਾਵੇਂ ਮੁਖਾਲਫਤ ਕਰਦੇ ਨੇ।
ਨਹੀਂ। ਹੂੰ ਹੂੰ
ਖਾਸ ਤੌਰ ਤੇ ਜਿਹੜੀ ਮਿਊਜ਼ਿਕ ਹੈ ਨਾ, ਉਹ ਇੱਕ ਐਸੀ ਜ਼ਬਾਨ ਹੈ ਕਿ ਜਿਹੜੀ ਹੈਜ਼ ਨੋ ਬਾਉਂਡਰੀਜ਼।
ਜੀ।
ਠੀਕ ਹੈ।
ਰਾਈਟ।
ਔਰ ਹਮੇਸ਼ਾ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਜਿਹੜੀ ਇੱਕ ਬ੍ਰਿਜ ਰਿਹਾ ਹੈ ਨਾ, ਉਹ ਮਿਊਜ਼ਿਕ ਹੀ ਰਹੀ ਹੈ, <laughs> ਕੋਈ ਹੋਰ ਚੀਜ਼ ਨਹੀਂ ਕਦੀ ਕੋਈ ਰਹੀ।
ਹੂੰ।
Otherwise we have so many differences.
ਸਲਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਹਾਂ Sunil Kataria ਔਰ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਇਸ ਵੇਲੇ Haveli Barood Khana ਬੈਠੇ ਹਾਂ, Androon Lahore ਦੇ ਵਿੱਚ, Maharaja Ranjit Singh ਦੇ ਕਿਲ੍ਹੇ ਦੇ ਬਿਲਕੁਲ ਨਾਲ ਅੰਦਰ ਜਾ ਕੇ। ਔਰ ਇਤਵਾਰ ਦਾ ਦਿਨ ਹੈ, ਸਾਨੂੰ ਜ਼ਿਆਦਾ ਕੋਈ ਟ੍ਰੈਫਿਕ ਵੀ ਨਹੀਂ ਮਿਲਿਆ ਤੇ ਗੱਡੀ ਅੰਦਰ ਤੱਕ ਆ ਗਈ ਹੈ। ਤੇ ਮੇਰੇ ਨਾਲ ਨੇ ਮੀਆਂ Yousuf Salahuddin ਸਾਹਿਬ।
ਨਹੀਂ, ਸਾਡੇ ਗੱਡੀ ਆ ਜਾਂਦੀ ਹੈ ਇੱਥੇ ਤੱਕ।
ਅੱਛਾ।
ਜਿਹੜਾ ਆਪਣੀ ਜਿਹੜੀ ਇਹ ਜਗ੍ਹਾ ਹੈ ਨਾ, ਇਹ ਕਾਫੀ ਸਾਰਾ ਆਪਣਾ ਐਵਰੀ ਡੇ it's open. ਅਗਲੀ ਗਲੀ ਜਿਹੜੀ ਉਹ ਫਿਰ ਮੁਸ਼ਕਿਲ ਹੋ ਜਾਂਦੀ।
ਹੂੰ ਜੀ।
We are still on the outskirts.
ਸੋ ਮੈਂ ਗੱਲ ਕਰ ਰਿਹਾ Mian Yousuf Salahuddin ਹੋਰਾਂ ਦੇ ਨਾਲ। Haveli Barood Khana ਦਾ ਜ਼ਿਕਰ ਹਮੇਸ਼ਾ ਹੁੰਦਾ ਜਦੋਂ ਮੌਸੀਕੀ ਦੀ ਗੱਲ ਹੁੰਦੀ ਹੈ, ਕਲਾ ਦੀ ਗੱਲ ਹੁੰਦੀ ਹੈ, ਔਰ ਅਕਸਰ ਅਸੀਂ ਦੋਵੇਂ ਪਾਸੇ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਮੌਸੀਕੀ ਨੂੰ ਚਾਹਣ ਵਾਲੇ ਔਰ Virsa Heritage ਦੀ ਗੱਲ ਹੁੰਦੀ ਹੈ। ਬਿਲਕੁਲ ਪਿੱਛੇ ਮੇਰੇ ਉਹੀ ਸਟੇਜ ਹੈ ਜਿੱਥੇ ਸਾਰਾ ਕੁਝ ਪਰਫਾਰਮੈਂਸ ਹੁੰਦੀ ਹੈ। ਮੈਂ ਠੀਕ ਕਹਿ ਰਿਹਾ ਜੀ ਮੀਆਂ ਜੀ?
ਜੀ ਬਿਲਕੁਲ, ਬਿਲਕੁਲ, ਬਿਲਕੁਲ।
ਤੇ ਇਹ ਸਿਲਸਿਲਾ ਕਦੋਂ ਸ਼ੁਰੂ ਹੋਇਆ Virsa Heritage ਦਾ ਮੀਆਂ ਜੀ?
Virsa Heritage ਦਾ ਸਿਲਸਿਲਾ ਸ਼ੁਰੂ ਹੋਇਆ ਕੋਈ 2009-10 ਤੋਂ।
ਜੀ। ਔਰ ਇਹ PTV ਤੇ ਹੀ ਨਸ਼ਰ ਹੁੰਦਾ ਹੈ ਔਰ ਤੁਹਾਡੇ YouTube channel ਤੇ?
ਉਹ ਮੇਰੇ YouTube channel ਔਰ
ਜੀ। ਔਰ ਜੀ, ਔਰ ਜਦੋਂ ਅਸੀਂ Haveli Barood Khana ਦੀ ਗੱਲ ਕਰ ਰਹੇ ਹਾਂ, ਤੁਸੀਂ ਰਿਕਾਰਡਿੰਗ ਤੋਂ ਪਹਿਲਾਂ ਵੀ ਗੁਫ਼ਤਗੂ ਕਰ ਰਹੇ ਸੀਗੇ ਇਹਦੇ ਇਤਿਹਾਸ ਬਾਰੇ। ਤੁਹਾਡੇ ਕੋਲ, ਤੁਹਾਡੇ ਪਰਿਵਾਰ ਕੋਲ ਇਹ ਹਵੇਲੀ ਕਦੋਂ ਆਈ ਔਰ ਇਹਦਾ ਥੋੜ੍ਹਾ ਜਿਹਾ ਸਾਨੂੰ ਦੱਸੋ ਕੀ ਪਿਆ।
ਇਹ ਅੰਗਰੇਜ਼ਾਂ ਦਾ ਵਕਤ ਸਾਡੇ ਕੋਲ ਆਈ।
ਜੀ।
ਸਾਡੀ ਪਹਿਲੀ ਜਿਹੜੀ ਹਵੇਲੀ ਸੀ ਬਿਲਕੁਲ ਨਜ਼ਦੀਕ ਹੀ, 2 ਮਿੰਟ ਦੂਰ, ਜਿੱਥੇ ਹੁਣ ਪਾਣੀ ਵਾਲਾ ਤਲਾਬ ਜਾਂ ਜਿੱਥੇ ਵਾਟਰ ਰਿਜ਼ਰਵਾਇਰ ਅੰਗਰੇਜ਼ਾਂ ਨੇ ਬਣਾਏ ਸੀ ਜਦੋਂ ਅੰਗਰੇਜ਼ ਆਏ ਨੇ।
ਜੀ।
ਉਸ ਤੋਂ ਪਹਿਲੇ ਤਾਂ ਖੂਹਾਂ ਦਾ ਹੀ ਸਿਸਟਮ ਸੀ, ਕੋਈ ਨਲਕੇ ਦਾ ਪਾਣੀ ਵਗੈਰਾ ਨਹੀਂ ਸੀ ਹੁੰਦਾ।
ਹੂੰ ਹੂੰ ਹੂੰ
ਤੇ ਉਹ ਕਿਉਂਕਿ ਸਭ ਤੋਂ ਉੱਚੀ ਜਗ੍ਹਾ ਸੀ ਸ਼ਹਿਰ ਵਿੱਚ, ਉਹ ਤਾਂ ਭਾਵੇਂ ਤੁਹਾਨੂੰ ਪਤਾ ਵਾਟਰ ਰਿਜ਼ਰਵਾਇਰ ਤੇ ਭਾਵੇਂ 1 ਇੰਚ ਦਾ ਵੀ ਫਰਕ ਹੋਏ ਤੇ ਉਹ it has to be on the highest spot in the area.
Right.
ਉਹਨਾਂ ਨੇ ਸਾਡੇ ਕੋਲ ਅਕਵਾਇਰ ਕਰਕੇ ਤੇ ਇਹ ਜਿਹੜੀ ਹਵੇਲੀ ਸੀ, ਜਿਹੜੀ ਕਿ Maharaja Ranjit Singh ਦਾ ਜਿਹੜਾ ਬਾਰੂਦ ਖਾਨਾ ਸੀ। See, there were two defences.
ਜੀ।
ਇੱਕ ਕਿਲ੍ਹੇ ਦਾ ਡਿਫੈਂਸ ਸੀ, ਜਿਹੜਾ ਕਿ ਉਹਦਾ ਇੱਕ ਅਲੱਗਾ ਕਮਾਂਡਰ ਸੀ, ਔਰ ਸ਼ਹਿਰ ਦਾ ਡਿਫੈਂਸ ਅਲੱਗਾ ਸੀ ਔਰ ਉਹਦਾ ਅਲੱਗਾ ਮਿਲਟਰੀ ਕਮਾਂਡਰ ਸੀ। ਤੇ ਉਹਦੀ ਸੁਪਰਵਿਜ਼ਨ ਦੇ ਵਿੱਚ ਹੀ ਇਹ ਉਹਦਾ ਘਰ ਵੀ ਇੱਥੇ ਸੀ ਔਰ ਨਾਲ ਸਾਰਾ ਗੋਲਾ ਬਾਰੂਦ, ਅਸਲਾ ਜੋ, ਇਸੀ ਵਾਸਤੇ ਇਸ ਜਿਹੜਾ ਸਾਹਮਣੇ ਬਾਜ਼ਾਰ ਹੈ, ਜੀ, ਉਹਦਾ ਨਾਮ ਵੀ ਬਾਜ਼ਾਰ ਬਾਰੂਦ ਖਾਨਾ ਹੀ ਹੈ। ਜੀ। ਪੁਰਾਣਾ ਹੀ ਨਾਮ ਇੱਥੇ ਹਾਲੇ ਅੰਦਰੂਨ ਸ਼ਹਿਰ 'ਚ ਪੁਰਾਣੇ ਸਾਰੇ ਨਾਮ ਗਲੀਆਂ ਗੁਲੀਆਂ ਦੇ ਚੇਂਜ ਨਹੀਂ ਹੋਏ, ਉਹੀ ਨੇ। ਜੀ। ਕੀ ਕਹਿੰਦੇ ਨੇ।
ਔਰ ਤੁਹਾਨੂੰ ਇਹ ਚੇਟਕ ਕਦੋਂ ਲੱਗੀ ਜਦੋਂ Virsa Heritage ਦੀ ਅਸੀਂ ਗੱਲ ਕਰਦੇ ਹਾਂ, ਕਿਉਂਕਿ ਹਵੇਲੀ ਬਰੂਦ ਖਾਨਾ ਦਾ ਨਾਮ ਆਉਂਦਾ ਤੇ Virsa Heritage, ਤੁਹਾਨੂੰ ਇਹ ਕਦੋਂ ਮਹਿਸੂਸ ਹੋਇਆ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ? ਹਾਲਾਂਕਿ ਤੁਸੀਂ
ਇਹ ਪਤਾ ਨਹੀਂ, ਇਤਫਾਕਨ ਹੀ ਆ ਗਿਆ। ਮੈਂ ਬਿਲਕੁਲ ਹੈ, ਮੈਂ ਐਕਚੁਅਲੀ ਅਸੀਂ ਇੱਕ ਬਣਾਈ ਸੀ ਇੱਥੇ ਪਾਕਿਸਤਾਨ ਦੇ ਵਿੱਚ ਨੈਸ਼ਨਲ ਸੂਫੀ ਕਾਉਂਸਲ। ਜੀ। ਉਸ ਵੇਲੇ Pervez Musharraf, he was the president. ਜੀ। ਤੇ ਚੌਧਰੀ ਸ਼ੁਜਾਤ ਸਾਹਿਬ ਮੇਰੇ ਬਿਲਕੁਲ ਵੱਡੇ ਭਾਈਆਂ ਵਾਂਗਰ ਨੇ, he was the leader of the ruling party. ਜੀ। ਤੇ ਨੈਸ਼ਨਲ ਸੂਫੀ ਕਾਉਂਸਲ ਫਾਰਮ ਕੀਤੀ ਸੀ ਤੇ ਪਹਿਲਾ ਪ੍ਰੋਗਰਾਮ ਸੀ ਸਾਡਾ ਅਲਾਮਾ ਸਾਹਿਬ ਦੇ ਮਜ਼ਾਰ ਦੇ ਉੱਤੇ, ਉਹਨਾਂ ਦੀ ਸਾਲਗਿਰਹ ਦੇ ਉੱਤੇ।
Alama Iqbal.
ਜੀ।
ਜੀ।
ਉਹਦੇ ਤੇ ਇੱਕ ਐਲਬਮ ਮੈਂ ਕੰਪੋਜ਼ ਕੀਤੀ ਸੀ।
ਜੀ।
ਉਸ ਤੋਂ ਪਹਿਲੇ ਇੱਕ ਦੋ ਚੀਜ਼ਾਂ ਐਵੇਂ ਬਹੁਤ ਸਾਲ ਪਹਿਲੇ, ਕੋਈ ਸੀਰੀਅਸਲੀ ਨਹੀਂ, ਕੋਈ ਨਾਜ਼ੀਆ ਹਸਨ ਦਾ ਗਾਣਾ ਸੀ ਇੱਕ, ਟਾਹਲੀ ਦੇ ਥੱਲੇ ਬਹਿ ਕੇ।
ਜੀ, ਜੀ, ਜੀ।
ਇੱਕ ਅਲੀ ਅਜ਼ਮਤ ਦਾ ਗਾਣਾ ਸੀ ਜਿਹੜਾ ਫਿਰ Indian ਫਿਲਮ ਜਿਹੜੀ ਸੀ ਪਾਪ, ਉਹਦੇ ਵਿੱਚ ਸੀ, ਗਰਜ ਬਰਸ। ਤੇ ਕਈ ਸਾਲ ਕੁਝ ਨਾ ਕੀਤਾ, ਫਿਰ ਇਹ ਐਲਬਮ ਮੈਂ ਕੰਪੋਜ਼ ਕੀਤੀ ਤੇ ਬੜੀ ਪਸੰਦ ਕੀਤੀ ਗਈ। ਜੀ। ਫਿਰ ਉਹਦੇ ਬਾਅਦ ਫਿਰ then there was no looking back. ਫਿਰ ਵਿਰਸਾ ਸ਼ੁਰੂ ਹੋ ਗਿਆ ਸਾਰਾ ਉਹ ਸਿਲਸਿਲਾ।
ਔਰ ਜਦੋਂ ਅਸੀਂ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਦੀ ਗੱਲ ਕਰਦੇ ਹਾਂ, Virsa Heritage ਜਿਹੜਾ ਕ੍ਰਾਸ ਦਾ ਬਾਰਡਰ ਜਾਂਦਾ ਹੈ, ਤੇ ਤੁਹਾਨੂੰ ਜਿਹੜੀ ਫੀਡਬੈਕ ਹੈ, ਖਾਸ ਤੌਰ ਤੇ ਤੁਸੀਂ ਜਿਵੇਂ ਤੁਹਾਡੇ YouTube channel ਤੇ ਵੀਡੀਓਜ਼ ਮਿਲਦੀਆਂ, ਇੰਸਟਾਗ੍ਰਾਮ ਤੇ ਤੁਸੀਂ ਐਕਟਿਵ ਹੋ, ਤੁਹਾਨੂੰ ਕ੍ਰਾਸ ਦਾ ਬਾਰਡਰ ਕੀ ਫੀਡਬੈਕ ਆਉਂਦੀ ਹੈ?
ਬਿਲਕੁਲ, ਬਿਲਕੁਲ। ਬਹੁਤ ਅੱਛਾ ਹੁੰਦਾ ਹੈ। ਮੇਰੀ ਜਿਹੜੀ ਵਿਊਅਰਸ਼ਿਪ ਹੈ, ਜੀ, ਉਹ ਅਗਰ 45% ਪਾਕਿਸਤਾਨ ਹੈ ਨਾ, ਤੇ 35 to 38% India.
ਤੇ ਬਾਕੀ ਬਾਹਰਲੇ ਮੁਲਕਾਂ ਦੀ?
ਬਾਕੀ ਬਾਹਰਲੇ ਮੁਲਕਾਂ 'ਚ ਜ਼ਿਆਦਾਤਰ ਆਬਵੀਅਸਲੀ ਆਪਣਾ ਇੰਡੀਅਨਸ ਔਰ ਪਾਕਿਸਤਾਨੀਜ਼ ਹੀ ਜ਼ਿਆਦਾ ਦੇਖਦੇ ਨੇ, ਜੋ ਇਸ ਚੀਜ਼ ਨੂੰ ਸਮਝਦੇ ਨੇ। ਤੇ ਜ਼ਿਆਦਾਤਰ ਜਿਹੜੀ ਇਹਦੀ ਏਜ ਬਰੈਕਟ ਜਿਹੜਾ ਇਹਨੂੰ ਜ਼ਿਆਦਾ ਦੇਖਦਾ ਹੈ, ਉਹ ਅਗਰ ਦੇਖੀਏ ਅਸੀਂ 13 ਸਾਲ ਤੋਂ 44 ਸਾਲ ਤੱਕ, from 13 to 44, it's almost 82%, which is very heartening for me because I wanted ਕਿ, <clears throat> ਦੂਸਰਾ ਫਿਰ ਇਹ ਕਿ over the years Had Indian singers come and perform.
I have seen that, yes.
ਠੀਕ ਹੈ ਜੀ।
ਹਾਂਜੀ।
ਤੇ ਆਪਣਾ India ਦੇ ਗੈਸਟ, ਪਹਿਲਾ ਪ੍ਰੋਗਰਾਮ ਹੀ ਜਿਹੜਾ ਸੀ, ਉਹਦੇ ਵਿੱਚ ਜਿਹੜੇ ਚੀਫ ਗੈਸਟ ਸਨ, ਉਹ ਨਸੀਰੁੱਦੀਨ ਸ਼ਾਹ ਸਾਹਿਬ ਸਨ। ਅੱਛਾ। ਜੀ, ਫਿਰ ਮੇਰੇ ਦੋ ਪ੍ਰੋਗਰਾਮ ਵਿੱਚ ਆਏ। ਮੇਰੇ ਬੜੇ ਅੱਛੇ ਦੋਸਤ ਨੇ, ਮੇਰੇ ਕੋਲ
ਮੈਂ ਕਹਿਣ ਹੀ ਲੱਗਾ ਸੀ, ਤੁਹਾਡੀ ਉਹਨਾਂ ਨਾਲ ਯਾਰੀ ਦੀ ਵੀ।
ਬਹੁਤ ਬਹੁਤ ਬੜਾ ਪਿਆਰ ਹੈ ਉਹਨਾਂ ਦੇ ਨਾਲ, ਔਰ ਉਹ ਹਮੇਸ਼ਾ ਆਂਦੇ ਵੀ, ਇੱਥੇ ਹੀ ਠਹਿਰਦੇ ਨੇ ਆਪਣੀ ਫੈਮਿਲੀ ਦੇ ਨਾਲ ਵੀ। ਜੀ। ਬਲਕਿ ਇੱਕ ਦੋ ਸਾਲ ਤੋਂ ਨਹੀਂ ਆਏ ਤੇ ਮਿਸ ਕੀਤਾ ਜਾ ਰਿਹਾ ਹੈ।
ਤੇ ਸਭ ਤੋਂ ਪਹਿਲੀ ਪਰਫਾਰਮੈਂਸ ਕਿਹਨਾਂ ਦੀ ਸੀ ਇਸ ਸਟੇਜ
Rahat Fateh Ali Khan ਸਾਹਿਬ ਨਾਲ ਪਰਫਾਰਮੈਂਸ ਸੀ, ਔਰ ਉਹਦੇ ਵਿੱਚ ਮੈਂ ਉਹਨਾਂ ਦੀ ਕਵਾਲੀ ਦੀ ਪਰਫਾਰਮੈਂਸ, ਇੱਕ ਐਲਬਮ ਅਸੀਂ ਬਣਾਈ ਸੀ ਕਵਾਲੀ ਦੀ, ਤੇ ਉਹਦੇ ਵਿੱਚ ਇੱਕ ਜਿਹੜੀ ਗਜ਼ਲ ਸੀ, ਉਹ ਗਾਲਿਬ ਸਾਹਿਬ ਦੀ ਸੀ, ਜਿਹੜੀ ਮੈਂ ਕੰਪੋਜ਼ ਕੀਤੀ ਸੀ ਔਰ ਕੰਪਾਈਲ ਕੀਤੀ ਸੀ। ਸੋ ਉਸੇ ਬੇਸਿਸ ਦੇ ਉੱਤੇ ਮੈਂ ਨਸੀਰ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਆਓ। ਉਹ ਫਿਰ ਆ ਗਏ। You know, he was very kind that he turned up.
ਜੀ, ਅਸੀਂ ਰੀਸੈਂਟਲੀ ਕਈ ਐਪੀਸੋਡਸ ਦੇਖੇ Virsa Heritage ਦੇ, ਤੁਸੀਂ ਵੀ ਸਾਰਿਆਂ ਨੇ ਦੇਖੇ ਹੋਣੇ, Rahat Fateh Ali Khan, ਅੰਮ੍ਰਿਤਾ ਕੌਰ, Zeeshan Ali, ਈਵਨ ਵਰਸ਼ਾ ਸਿੰਘ ਧਨੋਆ India ਤੋਂ, ਉਹ ਰੀਸੈਂਟਲੀ ਆਏ, Reshma ਹੋਰਾਂ ਦਾ।
ਬਲਕਿ ਹੋਰ ਵੀ ਆ ਰਹੇ ਨੇ ਹੁਣ। ਇਹ ਜਿਹੜੇ ਕੁਝ ਪ੍ਰੋਗਰਾਮ ਮੈਂ ਕਰਨਾ ਸੂਫੀ ਸਕੋਰ ਦੇ ਨਾਲ, ਹਾਂਜੀ, which is a British channel. But ਉਹ both, he does both, they do both India and Pakistan equally. ਇੱਥੋਂ ਦੇ ਵੀ ਆਰਟਿਸਟ ਬਹੁਤ ਉਹਨਾਂ ਨੇ ਯੂਜ਼ ਕੀਤੇ ਨੇ। ਜੀ। ਸਭ ਟਾਪ ਆਰਟਿਸਟ ਜਿਹੜੇ ਨੇ, ਉਹਨਾਂ ਨੂੰ ਯੂਜ਼ ਕੀਤਾ ਹੈ। ਜੀ। ਤੇ ਤਾਂ ਉਹ ਇੱਕ ਡੈਫੀਨਿਟਲੀ ਇੱਕ ਹੈ ਵੇ ਸਿਲਸਿਲਾ ਜਿਹੜਾ ਕਿ
ਅੱਛਾ, ਕਾਫੀ ਲੋਕਾਂ ਨੂੰ ਪਤਾ ਵੀ ਹੈ ਤੇ ਕਈਆਂ ਨੂੰ ਨਹੀਂ ਵੀ ਪਤਾ ਕਿ Alama Iqbal ਦੇ ਤੁਸੀਂ ਗ੍ਰੈਂਡਸਨ ਹੋ ਔਰ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਉਹਨਾਂ ਨੇ ਲਿਖਿਆ ਸੀਗਾ।
ਜੀ, ਬਿਲਕੁਲ।
ਜੀ, ਹੈ ਨਾ? ਔਰ ਤੁਸੀਂ ਅਗਰ ਆਪਣੇ ਪਰਿਵਾਰ ਦੀ ਲੈਗੇਸੀ ਬਾਰੇ, ਵਿਰਾਸਤ ਬਾਰੇ ਦੱਸਣਾ ਚਾਹੋ, ਪਲੀਜ਼।
ਵਿਰਾਸਤ ਮੇਰੀ ਆਪਣਾ ਮੇਰੇ ਦੋਵੇਂ, ਮੇਰਾ ਨਨਹਾਲ ਵੀ ਤੇ ਦਦਹਾਲ ਵੀ, ਦੋਵੇਂ ਦਾ ਤਾਲੁਕ ਕਸ਼ਮੀਰ ਤੋਂ ਸੀ। ਜੀ। ਔਰ ਮੈਂ ਹੁਣੇ ਭਾਈ ਸਾਹਿਬ ਨਾਲ ਉਹੀ ਡਿਸਕਸ ਕਰ ਰਿਹਾ ਸਾਂ ਕਿ ਸਾਡਾ ਜਿਹੜਾ ਓਰੀਜਨਲ ਜਿਹੜਾ ਗਾਓਂ ਸੀ, ਉਹਦਾ ਨਾਂ ਸੀ ਹਾਂਜੀਪੁਰਾ। ਔਰ ਉਸ ਵੇਲੇ ਇਸਲਾਮਾਬਾਦ ਹੁੰਦਾ ਸੀ ਡਿਸਟ੍ਰਿਕਟ, ਲੇਕਿਨ ਹੁਣ ਸ਼ਾਇਦ ਅਨੰਤਨਾਗ ਉਹਦਾ, you know, the district ਵਿੱਚ ਆਉਂਦਾ। ਉੱਥੋਂ ਹੀ ਸਾਡੇ ਬਜ਼ੁਰਗ ਆਏ ਸਨ। ਜੀ। ਤੇ ਆ ਕੇ ਤੇ ਇੱਥੇ ਪਹਿਲੇ ਸਿਆਲਕੋਟ ਤੇ ਉਹਦੇ ਬਾਅਦ ਅਲਾਮਾ ਸਾਹਿਬ ਦੀ ਫੈਮਿਲੀ ਤੇ ਖੈਰ ਸਿਆਲਕੋਟ ਆਬਾਦ ਹੀ ਹੋ ਗਈ ਨਾ। ਮੇਰੇ ਜਿਹੜੇ ਬਜ਼ੁਰਗ ਉੱਥੋਂ ਆਏ ਸਨ, ਉਹ ਕੁਝ ਅਰਸਾ ਰਹੇ ਸਿਆਲਕੋਟ, ਫਿਰ ਆ ਕੇ ਲਾਹੌਰ ਆਬਾਦ ਹੋ ਗਏ।
ਤੁਹਾਡਾ ਜਨਮ ਲਾਹੌਰ ਦਾ ਹੈ, ਸਿਆਲਕੋਟ ਦਾ?
ਜੀ, ਮੇਰਾ ਤੇ ਬਿਲਕੁਲ ਲਾਹੌਰ ਦਾ ਹੀ ਹੈ। ਅੱਛਾ, ਲਾਹੌਰ। ਇੱਥੋਂ ਦਾ, ਬਲਕਿ ਇਸ ਹਵੇਲੀ ਦਾ।
ਅੱਛਾ, ਇਸੇ ਹਵੇਲੀ ਦਾ ਹੈ। ਤੇ ਤੁਹਾਡੀ ਜਿਹੜੀ, ਜੇ ਤੁਹਾਨੂੰ ਹੁਣ ਰਿਵਾਈਵ ਕਰਨਾ ਹੋਏ ਅਗਰ ਤੁਸੀਂ ਆਪਣੇ ਬਚਪਨ ਨੂੰ ਇਸ ਹਵੇਲੀ 'ਚ ਘੁੰਮਦੇ ਹੋਏ ਪਰਿਵਾਰ ਨਾਲ, ਤੇ ਕੀ ਕੁਝ ਜ਼ਿਹਨ ਦੇ ਵਿੱਚ ਉਹ ਤਸਵੀਰ ਬਣਦੀ ਹੈ ਕੁਝ?
ਉਹ ਇੱਕ ਵਕਤ ਹੋਰ ਸੀ, ਇੱਕ ਜੁਆਇੰਟ ਫੈਮਿਲੀ ਸਿਸਟਮ ਸੀ। ਅਸੀਂ ਤਾਂ ਹਾਲੇ ਵੀ ਮੇਰੇ ਚਾਚੇ ਦਾ ਤੇ ਸਾਡਾ ਜਿਹੜਾ ਘਰ ਹੈ ਗੁਲਬਰਗ, ਕਿਉਂਕਿ ਫੈਮਿਲੀ ਤਾਂ ਇੱਥੋਂ ਸ਼ਿਫਟ ਹੋ ਗਈ ਨਾ ਸਾਰੀ, ਕਾਫੀ ਸਾਲਾਂ ਤੋਂ, 30, 40, 50 ਸਾਲ ਤੋਂ ਘਰ ਖਾਲੀ ਪਿਆ ਸੀ। ਜੀ। ਤੇ ਉਹ ਉਦੋਂ ਬੜਾ ਅੱਛਾ, ਬੜਾ ਖੂਬਸੂਰਤ ਮਾਹੌਲ ਸੀ। ਕੋਈ ਸਾਰੇ ਬਜ਼ੁਰਗ ਵੀ ਇੱਥੇ ਸਨ, ਅਸੀਂ ਬੱਚੇ ਜਿਹੜੇ ਸਾਂ, ਵੀ ਹੈਡ ਅਮੇਜ਼ਿੰਗ, ਮੇਰਾ ਮਤਲਬ ਹੈ ਸਾਡਾ, ਫਿਰ ਗੁੱਡੀਆਂ ਉਡਾਣੀਆਂ, ਬਸੰਤਾਂ ਹੋਣੀਆਂ।
ਮੈਂ ਵਾਹਗਾ ਤੋਂ ਆਉਂਦੇ ਹੋਏ ਗੱਲ ਹੀ ਕਰ ਰਿਹਾ ਸੀ, ਜਦੋਂ ਅਸੀਂ ਗੱਡੀਆਂ ਤੇ ਆ ਰਹੇ ਹਾਂ ਤੇ ਮੈਂ ਪੁੱਛ ਰਿਹਾ ਸੀ ਬਸੰਤ ਕਿਵੇਂ ਮਨਾਈ ਜਾਂਦੀ ਹੈ, ਕਿਉਂਕਿ ਮੈਂ ਸ਼ਹਿਰ Ferozepur ਤੋਂ ਹਾਂ, Ferozepur ਦੀ ਬਸੰਤ ਮਸ਼ਹੂਰ ਹੈ। ਹੁਣ ਕਹਿੰਦੇ ਇੱਥੇ ਬੈਨ ਹੋ ਗਈ ਹੈ, ਤੇ ਉਹ ਜਿਹੜਾ ਗੁੱਡੀਆਂ ਵਾਲਾ ਦੌਰ ਹੈ ਇੱਥੇ ਦਾ ਬੈਨ ਹੋ ਗਿਆ। ਹਾਲਾਂਕਿ ਚਾਈਨਾ ਡੋਰ ਦੀ ਅੱਜ ਕੱਲ੍ਹ ਬੜੀ ਹੁੰਦੀ ਹੈ ਕਿ ਉਹਦੇ ਨਾਲ ਬੱਚਿਆਂ ਨੂੰ ਨੁਕਸਾਨ ਹੋ ਰਿਹਾ ਹੈ। ਤੇ ਉਹ ਜਿਹੜਾ ਪਤੰਗਾਂ ਵਾਲਾ ਦੌਰ ਸੀਗਾ ਤੇ ਉਹਦੇ ਵਿੱਚ ਕੀ ਕੁਝ
ਉਹ ਸਿਰਫ ਲਾਹੌਰ ਦੇ ਵਿੱਚ ਹੀ ਹੈ, ਬਾਕੀ ਹਰ ਪਾਸੇ ਚੱਲ ਹੀ ਨਹੀਂ। ਉਹ ਤੇ ਇੱਕ ਬਹੁਤ, ਮੇਰਾ ਮਤਲਬ ਹੈ ਜਿਹੜਾ ਬਸੰਤ ਹੈ ਨਾ, ਉਹ ਲਾਹੌਰੀਆਂ ਦੇ ਖੂਨ ਦੇ ਅੰਦਰ ਹੈ ਲਿਟਰਲੀ। ਮੇਰਾ ਮਤਲਬ ਹੈ ਕਿ ਉਹ ਤੁਸੀਂ ਅਗਰ ਉਹ ਮਾਹੌਲ ਦੇਖ ਲੈਂਦੇ ਨਾ ਕਦੀ, ਜੀ, ਕਿ ਮਤਲਬ ਅਗਰ ਅੱਜ ਬਸੰਤ ਦਾ ਦਿਨ ਹੁੰਦਾ ਤੇ ਇੱਥੇ ਇੰਨੀ ਰੌਣਕ ਹੋਣੀ ਸੀ, ਹਰ ਛੱਤ ਦੇ ਉੱਤੇ, ਕੋਈ ਛੱਤਾਂ ਮੁਕੰਮਲ ਤੁਸੀਂ ਛੱਤ ਤੇ ਚੜ੍ਹ ਕੇ ਦੇਖਦੇ, ਭਰੀਆਂ ਹੁੰਦੀਆਂ ਗੁੱਡੀਆਂ ਲੱਖਾਂ ਦੀ ਤਾਦਾਦ।
ਅਸੀਂ ਤਾਂ ਇਹ ਵੀ ਸੁਣਿਆ ਹੈ, ਯੂਸੁਫ਼ ਸਾਹਿਬ, ਕਿ ਲਾਹੌਰ ਦੀਆਂ ਛੱਤਾਂ ਕਹਿੰਦੇ ਬਸੰਤ ਵਾਲੇ ਦਿਨ ਬੁੱਕ ਹੋ ਜਾਂਦੀਆਂ ਮਤਲਬ ਪੇਡ ਛੱਤਾਂ ਹੁੰਦੀਆਂ ਸੀ ਉਸ।
ਬੁੱਕ ਹੋ ਜਾਂਦੀਆਂ ਸਨ। ਉਹ ਖੈਰ ਇੱਕ ਬੜੀ ਲੰਮੀ ਹਿਸਟਰੀ ਹੈ ਤੇ ਮੈਨੂੰ ਯਾਦ ਹੈ ਕਿ ਜਿਸ ਸਾਲ ਆਪਣਾ ਮਿਸਿਸ ਗਾਂਧੀ ਦਾ ਅਸੈਸੀਨੇਸ਼ਨ ਹੋਇਆ, ਤਾਂ ਉਸ ਸਾਲ ਫਰਵਰੀ ਚ ਮੈਂ ਤੇ ਮੇਰੀ ਵਾਈਫ ਅਸੀਂ ਉੱਥੇ ਸਾਂ, ਆਪਣਾ ਦਿੱਲੀ ਸਾਂ ਅਸੀਂ। ਜੀ। ਤੇ ਮੇਰੇ ਜਿਹੜੇ ਫਾਦਰ ਇਨ ਲਾਅ ਸਨ ਔਰ ਮਦਰ ਇਨ ਲਾਅ, ਉਹਨਾਂ ਦਾ ਬੜਾ ਬਹੁਤ ਹੀ ਆਪਣੀ ਕਲੋਸਨੈਸ ਸੀ ਪੰਡਿਤ ਜਵਾਹਰ ਲਾਲ ਨਹਿਰੂ ਨਾਲ। ਮੀਆਂ ਇਫਤਖਾਰੁੱਦੀਨ ਜੋ ਮੇਰੇ ਸੁਸਰ ਸਨ, ਜੀ, ਉਹ ਟਿਲ 1946 Punjab ਕਾਂਗਰਸ ਦੇ ਪ੍ਰੈਜ਼ੀਡੈਂਟ ਵੀ ਸਨ। ਜੀ। ਔਰ ਇਹ ਆਪਣਾ ਪੰਡਿਤ ਜੀ ਔਰ ਮੀਆਂ ਸਾਹਿਬ ਜਿਹੜੇ ਸੀ ਇਕੱਠੇ ਪੜ੍ਹੇ ਸਨ ਇਹ ਆਪਣਾ ਆਕਸਫੋਰਡ ਦੇ ਵਿੱਚ। They were very, very close friends, and then obviously in politics also. And when the last time Pandit ji went to see Allama Sahib, so he was accompanied by Mian and Begum Iftikharuddin. ਜੀ, ਜੀ। ਦੋਵੇਂ ਉਹ ਵੀ ਨਾਲ ਸਨ। ਤੇ ਉਹ ਅਸੀਂ ਆਏ ਇੱਥੇ ਤਾਂ ਉਹਨਾਂ ਨੇ, ਮੇਰੀ ਫਾਦਰ ਇਨ ਲਾਅ ਦਾ ਤਾਂ ਬਹੁਤ ਪਹਿਲੇ ਇੰਤਕਾਲ ਹੋ ਗਿਆ ਸੀ। ਉਹਨਾਂ ਨੇ ਖਤ ਦਿੱਤਾ, ਉਹਨਾਂ ਨੇ ਕਿਹਾ, "ਇਹ ਉੱਥੇ ਤੁਸੀਂ ਮਿਸਿਸ ਗਾਂਧੀ ਨੂੰ ਪਹੁੰਚਾ ਦੇਣਾ ਤੇ ਤੁਸੀਂ ਆਪਣਾ।" ਮੈਂ ਸੋਚਿਆ, ਮੈਂ ਕਿਹਾ, ਹੁਣ ਕਿੱਥੇ ਕੋਈ ਪ੍ਰਾਈਮ ਮਿਨਿਸਟਰ ਆਫ India ਜਾ ਕੇ ਕੋਈ ਖਤ ਕੋਈ ਦੇਵੇਗਾ ਜਾਂ ਕੀ ਹੋਏਗਾ ਉਹਦਾ। ਬਹਰਹਾਲ ਜੀ, ਉਹ ਮੈਂ ਉੱਥੇ ਪਤਾ ਕਰਾਇਆ ਹੋਟਲ ਤੋਂ, ਉਹਨਾਂ ਨੇ ਕਿਹਾ, ਹਾਂ ਜੀ, ਉਹਨਾਂ ਦਾ ਸੈਕਟਰੀ ਹੈ, ਧਵਨ ਸਾਹਿਬ ਉਹਨਾਂ ਦੇ ਕੋਈ ਸੈਕਟਰੀ ਸਨ। ਉੱਥੇ ਜਿਹੜਾ ਰਾਜ ਭਵਨ ਹੈ, ਮੈਂ ਖਿਆਲ ਉੱਥੇ ਹੀ ਉਹਨਾਂ ਦਾ, ਉੱਥੇ ਹੀ ਉਹ ਬੈਠਦੇ ਸਨ, ਮੇਨ ਜਿਹੜਾ president, I don't know, is the Prime Minister's office still there in the Raj Bhavan? ਅੱਛਾ, ਉੱਥੇ। ਤਾਂ ਖੈਰ ਮੈਂ ਚਲਾ ਗਿਆ ਉੱਥੇ, ਕੋਈ ਕਿਸੇ ਨੇ ਰੋਕਿਆ ਸ਼ੋਕਿਆ ਕੋਈ ਨਾ, ਤਾਂ ਇੱਕ ਚਿੱਕ ਜਿਹੀ ਲੱਗੀ ਸੀ, ਉਹਦੇ ਵਿੱਚ ਉਹਨਾਂ ਨੇ ਬਾਹਰ ਉਹਦਾ ਨਾਂ ਲਿਖਿਆ ਸੀ। ਮੈਂ ਅੰਦਰ ਚਲਾ ਗਿਆ, ਮੈਂ ਜਾ ਕੇ ਉਹਨਾਂ ਨੂੰ ਤੇ ਉਹ ਖਤ ਉਹਨਾਂ ਨੂੰ ਮੈਂ ਦੇ ਦਿੱਤਾ, ਠੀਕ ਹੈ। ਮੈਂ ਕਿਹਾ ਹੁਣ ਪਤਾ ਨਹੀਂ ਕਿਹਨੇ ਕੀ ਜਵਾਬ ਆਣਾ ਹੈ, ਕੀ ਨਹੀਂ ਆਣਾ। ਨੰਬਰ ਸ਼ੰਬਰ ਮੈਂ ਆਪਣਾ ਦੇ ਆਇਆ, ਮੈਂ ਕਿਹਾ ਪਾਕਿਸਤਾਨ ਤੋਂ ਆਇਆ, ਇਹ ਖਤ ਹੈਗਾ ਮਿਸਿਸ ਗਾਂਧੀ ਵਾਸਤੇ। ਹੋਰ ਕੁਛ ਨਹੀਂ ਕਿਹਾ ਮੈਂ ਕਿ ਕਿਹਨੇ ਭੇਜਿਆ ਹੈ, ਕਿੱਥੋਂ ਆਇਆ ਇਹ।
ਉਹ ਫਿਰ ਸ਼ਾਮ ਨੂੰ ਉਹਨਾਂ ਦਾ, ਧਵਨ ਸਾਹਿਬ ਦਾ ਫੋਨ ਹੀ ਆ ਗਿਆ ਕਿ ਤੁਸੀਂ ਫਲਾਣੇ ਦਿਨ ਆ ਕੇ ਤਾਂ ਖਾਣਾ ਖਾਓ ਉਹਨਾਂ ਦੇ ਨਾਲ। ਤੇ ਮੈਂ ਉਹਨਾਂ ਨੂੰ ਮਾਜ਼ਰਤ ਕੀਤੀ, ਮੈਂ ਕਿਹਾ ਜੀ ਉਸ ਦਿਨ ਤਾਂ ਅਸੀਂ ਹੈ ਹੀ ਨਹੀਂ ਇੱਥੇ। ਉਹਨਾਂ ਨੇ ਕਿਹਾ ਅੱਛਾ। ਫਿਰ ਵਾਪਸ ਫੋਨ ਕੀਤਾ ਕਿ ਤੁਸੀਂ ਜਾਣ, ਤੁਸੀਂ ਇੱਕ ਦਿਨ ਪਹਿਲੇ ਚਾਹ ਤੁਸੀਂ ਪੀ ਕੇ ਜਾਓ। ਅਸੀਂ ਖੈਰ ਗਏ ਉੱਥੇ, ਉਹਨਾਂ ਨਾਲ ਜਾ ਕੇ ਤੇ ਬੜੇ ਪਿਆਰ ਨਾਲ ਮਿਲੇ। ਤੇ ਜ਼ਿਆਦਾਤਰ ਆਪਣਾ ਮੇਰਾ ਮਤਲਬ ਹੈ ਉਹ ਮੇਰੀ ਵਾਈਫ ਦੇ ਨਾਲ ਹੀ, ਕਿਉਂਕਿ ਉਹਨਾਂ ਦੇ ਘਰ ਬਹੁਤ ਦਫਾ ਇੱਥੇ ਲਾਹੌਰ ਆ ਕੇ ਠਹਿਰੇ ਤੇ ਇਹ ਵੀ ਕੀ ਕਹਿੰਦੇ ਨੇ, ਉੱਥੇ ਉਹਨਾਂ ਦਾ ਬੜਾ ਮਿਲਣਾ ਜੁਲਣਾ ਹਰ ਵੇਲੇ ਸੀ। ਉਹਨਾਂ ਦਾ ਪੁੱਛਦੀ ਰਹੀ, ਵਾਲਦਾ ਦਾ ਪੁੱਛਦੀ ਰਹੀ, ਮੇਰੇ ਬ੍ਰਦਰ ਇਨ ਲਾਅ ਦਾ ਪੁੱਛਦੀ ਰਹੀ। ਤੇ ਮੈਨੂੰ ਕਹਿਣ ਲੱਗੇ ਕਿ why are you going? I wanted you people to come and have, you know, a meal with me. मैंने कहा, "Mrs. Gandhi, unfortunately we have to go because Basant." So her face lit up. She said, "You have Basant in Lahore?" ਉਹਨਾਂ ਨੂੰ ਪਤਾ ਹੀ ਨਹੀਂ ਸੀ। ਮੈਂ ਕਿਹਾ ਜੀ, we have a great festival, you know, of Basant in Lahore. So ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, I would like to invite you, you know, if possible, ਕਿ you should come and see the Basant of Lahore. She said, "हाँ, मैं ज़रूर आऊँगी।" तो ਯਾਨੀ ਕਿ I was quite surprised ਕਿ India ਮੇਂ, we thought ਕਿ India ਵਿੱਚ ਵੀ ਉਨੀ ਹੀ
ਨਹੀਂ, ਨਹੀਂ, ਹੈ ਜੀ, ਹੈ, ਹੈ। Ferozepur, ਅੰਮ੍ਰਿਤਸਰ, ਲੁਧਿਆਣਾ, ਇੱਧਰ ਬਹੁਤ ਗੁੱਡੀਆਂ ਉੱਡਦੀਆਂ ਜੀ। ਉੱਥੇ ਹਲੇ ਵੀ ਇਹ ਰਵਾਇਤ ਕਾਇਮ ਹੈ ਔਰ ਸਪੈਸ਼ਲੀ ਜਿਹੜੇ ਹੁਣ NRI ਹੋ ਗਏ ਨੇ, ਬੱਚੇ ਚਲੇ ਗਏ ਨੇ ਬਾਹਰ ਜਾਂ ਫੈਮਲੀਜ਼ ਚਲੇ ਗਈਆਂ, ਉਹ ਤਾਂ ਬਸੰਤ ਉਹਨਾਂ ਲਈ ਇੱਕ ਇਵੈਂਟ ਇਸ ਤਰ੍ਹਾਂ ਦਾ ਹੈ ਕਿ ਸਾਰੇ ਗੈਟ ਟੂਗੇਦਰ ਹੋ ਜਾਏਗੀ, ਫੈਮਿਲੀ ਸਾਰੀਆਂ ਇਕੱਠੀਆਂ ਹੋ ਜਾਣਗੀਆਂ।
ਉਂਝ ਹੀ ਹੁੰਦਾ, ਲੇਕਿਨ ਜੋ ਲਾਹੌਰ ਦੀ ਬਸੰਤ ਹੈ ਨਾ, ਉਹ ਤੁਸੀਂ ਇਮੇਜਿਨ ਹੀ ਨਹੀਂ ਕਰ ਸਕਦੇ ਕਿ ਉਸ ਵੇਲੇ ਸਾਰਾ ਸ਼ਹਿਰ ਜਿਹੜਾ ਕਿਸ ਤਰ੍ਹਾਂ, ਮੇਰਾ ਮਤਲਬ ਹੈ ਕਿ, you know, ਉਹ ਉੱਥੇ ਸਾਡੇ ਜਿਹੜੇ ਮੁੱਲਾ ਹਜ਼ਰਾਤ ਨੇ, ਉਹ ਵੀ ਗੁੱਡੀ ਸ਼ੁੱਡੀ ਉਡਾ ਦਿੰਦੇ ਨੇ, ਭਾਵੇਂ ਮੁਖਾਲਫਤ ਕਰਦੇ ਨੇ, ਲੇਕਿਨ they also fly a kite. So Basant, sad ਕਿ ਸਾਡੇ ਇੱਥੇ ਹਾਲਾਤ ਹੋ ਗਏ ਨੇ ਕਿ Basant had to be banned, which I am totally against this ban. I think it's a terrible thing. But ਲੇਕਿਨ ਉਹ ਜਿਹੜੀਆਂ ਡੋਰਾਂ ਨੇ, ਉਹ ਡੋਰਾਂ ਜਿਹੜੀਆਂ ਨੇ, I think government should take, ਕੋਈ ਚੀਜ਼ ਬੈਨ ਨਹੀਂ ਹੋਣੀ ਚਾਹੀਦੀ, they should make it into a safe festival. This is my, I keep
ਉਹਦਾ ਆਲਟਰਨੇਟਿਵ ਕੋਈ ਨਾ ਕੋਈ ਹੋਵੇ।
ਇਨਸ਼ਾਅੱਲਾ, ਮੇਬੀ ਹੋ ਸਕਦਾ ਕਿ ਕੋਈ ਸੋਚ ਜਿਹੜੀ।
ਯੂਸੁਫ ਸਾਹਿਬ, ਹੁਣ ਤੱਕ Virsa Heritage ਕਾਫੀ ਹੋ ਚੁੱਕੇ ਨੇ, ਸਾਡੇ ਪਿੱਛੇ ਉਹ ਸਟੇਜ ਹੈ ਜਿੱਥੇ ਸਾਰੇ ਪਰਫਾਰਮ ਕਰਦੇ ਰਹੇ ਨੇ। ਤੁਹਾਡਾ ਪਰਸਨਲ ਫੇਵਰੇਟ ਫਨਕਾਰ ਜਾਂ ਐਪੀਸੋਡ ਕਿਹੜਾ ਰਿਹਾ?
ਨਹੀਂ, ਮੇਰੇ ਪਰਸਨਲ ਫਨਕਾਰ ਤੇ ਬਹੁਤ ਹੀ, ਮੇਰਾ ਮਤਲਬ ਹੈ, ਕਾਫੀ ਸਾਰੇ ਨੇ ਜਿਹੜੇ ਫੇਵਰੇਟ ਨੇ, ਜਿਨ੍ਹਾਂ ਨੇ ਬਹੁਤ ਅੱਛਾ, ਲੇਕਿਨ ਮੇਰੀਆਂ ਜਿਹੜੀਆਂ ਫੇਵਰੇਟ ਦੋ ਪ੍ਰੋਗਰਾਮ ਸਨ ਜਿਹੜੀਆਂ ਮੈਂ ਕੰਪਾਈਲ ਤੇ ਕੰਪੋਜ਼ ਕੀਤੀਆਂ ਸਨ, ਦੋ ਐਲਬਮਸ ਰਾਹਤ ਦੇ ਨਾਲ, ਕਵਾਲੀ, ਔਰ ਉਹ ਉਦੋਂ ਹੀ 2010 ਦੇ ਵਿੱਚ ਹੀ, 10-11 ਦੇ ਵਿੱਚ ਹੀ ਕੀਤੀਆਂ ਸਨ। And they are still on the top, even on my YouTube channel. ਅੱਛਾ। ਜਿਹੜੀਆਂ ਤੇ ਉਹ ਦੋ ਐਲਬਮ ਸਨ, ਇੱਕ ਮਿਰਜ਼ਾ ਗਾਲਿਬ ਦੀਆਂ ਕੰਪੋਜੀਸ਼ਨਜ਼ ਔਰ ਉਹਨਾਂ ਦੇ ਕਲਾਮ ਸੀ, ਉਹਨਾਂ ਦੀਆਂ ਗਜ਼ਲੀਆਤ ਸਨ ਚਾਰ, ਔਰ ਇਸੀ ਤਰ੍ਹਾਂ ਚਾਰ ਅਲਾਮਾ ਸਾਹਿਬ ਦੀਆਂ ਸਨ। ਤੇ ਉਹ ਦੋਵੇਂ ਮੇਰੀਆਂ ਹਮੇਸ਼ਾ ਹੀ ਫੇਵਰੇਟ ਰਹੀਆਂ ਨੇ। ਔਰ ਅਮੰਗਸਟ ਦਾ ਅਪਕਮਿੰਗ ਜਿਹੜੇ ਸਿੰਗਰ ਨੇ, ਰਾਹਤ ਆਫ ਕੋਰਸ, ਰਾਹਤ ਤੇ ਖੈਰ ਬਿਲਕੁਲ, ਰਾਹਤ, ਸਾਹਿਰ ਅਲੀ ਬੱਗਾ, ਹਿਨਾ ਨਸਰੁੱਲਾ, Sanam Marvi, ਵਹਦਤ, ਵਹਦਤ ਬਹੁਤ, I mean, he is absolutely also remarkable.
yes,
And ਬਾਕੀ ਅਲੀ ਅੱਬਾਸ, ਸਾਰਾ ਰਜ਼ਾ, ਸਾਰੇ ਬੱਚੇ ਇੱਥੇ ਹੀ, ਮੇਰਾ ਮਤਲਬ ਹੈ ਕਿ ਇਹਨਾਂ ਨੇ ਸਟਾਰਟ ਇੱਥੋਂ ਇਹਨਾਂ ਨੇ ਲਿੱਤਾ।
ਔਰ ਇਸ ਰਵਾਇਤ ਨੂੰ ਤੁਹਾਡੀ ਹੁਣ ਅੱਗੇ ਵੀ ਕੋਈ ਜਨਰੇਸ਼ਨ ਨਾਲ ਤੁਹਾਡੇ ਅਟੈਚ ਹੈ?
ਮੇਰੇ ਤਾਂ ਪਹਿਲੇ ਵੀ ਜਨਰੇਸ਼ਨ ਵਿੱਚ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਸੀ, you know, music ਨੂੰ ਐਪਰੀਸ਼ੀਏਟ ਕਰਦੇ ਸਨ, ਘਰ ਵਿੱਚ ਮਿਊਜ਼ਿਕ ਹੁੰਦੀ ਸੀ। ਬੜੇ ਗੁਲਾਮ ਅਲੀ ਖਾਨ ਸਾਹਿਬ ਨੂੰ ਆਪਣੇ ਘਰ ਸੁਣਿਆ ਹੈ, ਮਤਲਬ ਕਿ ਇਸ ਤਰ੍ਹਾਂ ਕਵਾਲੀ ਮੁਬਾਰਕ ਅਲੀ ਫਤਿਹ ਅਲੀ ਜਿਹੜੇ ਰਾਹਤ ਦੇ ਦਾਦਾ ਔਰ ਤਾਇਆ ਸਨ, ਉਹਨਾਂ ਨੂੰ ਸੁਣਿਆ।
ਜੀ, ਜੀ,
ਫਰੀਦਾ ਖਾਨਮ ਸਾਹਿਬਾ ਨੂੰ ਬਹੁਤ ਸੁਣਿਆ ਹੈ। ਉਹਨਾਂ ਕੋਲ ਤਾਂ ਹੁਣ ਵੀ ਬੜੀ ਮੁਲਾਕਾਤ ਰਹਿੰਦੀ ਹੈ। ਇਕਬਾਲ ਬਾਨੋ ਸਾਹਿਬਾ। ਜੀ। ਇਸੀ ਤਰ੍ਹਾਂ ਉਹ ਮਹਿਫਿਲਾਂ ਘਰ 'ਚ ਹੁੰਦੀਆਂ ਸਨ ਤੇ ਇੰਟਰਸਟ ਬਿਲਕੁਲ ਸੀ। ਲੇਕਿਨ as such to, you know, to produce music ਇਹ ਨਹੀਂ ਕਿਸੇ ਨੇ ਕੀਤਾ। ਲੇਕਿਨ I don't think that ਬੱਚਿਆਂ ਵਿੱਚੋਂ ਕੋਈ ਜਿਹੜਾ ਕੀ ਕਹਿੰਦੇ ਨੇ ਵੀ ਕਰੇਗਾ, ਕਿਉਂਕਿ ਮੇਰੀ ਬੇਟੀ ਜਿਹੜੀ ਹੈ ਉਹ ਆਰਕੀਟੈਕਟ ਹੈ, ਬੇਟਾ ਜਿਹੜਾ ਹੈ ਉਹਦੀ ਇਵੈਂਟ ਮੈਨੇਜਮੈਂਟ ਕੰਪਨੀ ਹੈ। ਜੀ। ਕੁਝ ਪ੍ਰੋਗਰਾਮਸ ਕਰਦਾ ਰਹਿੰਦਾ ਹੈ, ਮਤਲਬ ਕਿ, you know, in the sense that part of his event is also, you know, sometimes arranging
ਪਰ ਇਹਦੇ ਵਿੱਚ ਚੰਗੀ ਗੱਲ ਇਹ ਲੱਗੀ ਮੈਨੂੰ ਕਿ 13 ਸਾਲ ਤੋਂ 44 ਸਾਲ ਤੱਕ ਦੇ ਜਿਹੜਾ ਏਜ ਗਰੁੱਪ ਹੈ, ਉਹ ਸਭ ਤੋਂ ਜ਼ਿਆਦਾ ਇਸ Virsa Heritage ਨੂੰ ਮਾਣਦੇ ਨੇ, ਉਹਦਾ ਆਨੰਦ ਲੈਂਦੇ ਨੇ। ਔਰ ਤੁਸੀਂ ਉਧਰਲੀ ਆਡੀਅੰਸ ਨੂੰ ਕੁਝ ਕਹਿਣਾ ਚਾਹੋਗੇ?
ਜੀ ਬਿਲਕੁਲ, ਆਪਣਾ ਮੈਂ ਉਹੀ ਕਹਿਣਾ ਚਾਹਵਾਂਗਾ ਕਿ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕਾਮਨ ਹੈਗੀਆਂ ਨੇ। ਤੇ ਉਹ ਤੁਹਾਡਾ ਵੀ ਕਲਚਰ ਹੈ, ਸਾਡਾ ਵੀ ਕਲਚਰ ਹੈ। ਔਰ ਉਹ ਜਿਹੜੀ ਖਾਸ ਤੌਰ ਤੇ ਜਿਹੜੀ ਮਿਊਜ਼ਿਕ ਹੈ ਨਾ, ਉਹ ਇੱਕ ਐਸੀ ਜ਼ੁਬਾਨ ਹੈ ਕਿ ਜਿਹੜੀ ਹੈਜ਼ ਨੋ ਬਾਊਂਡਰੀਜ਼। ਰਾਈਟ। ਔਰ ਹਮੇਸ਼ਾ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਜਿਹੜੀ ਇੱਕ ਬ੍ਰਿਜ ਰਿਹਾ ਹੈ ਨਾ, ਉਹ ਮਿਊਜ਼ਿਕ ਹੀ ਰਹੀ ਹੈ। <laughs> ਕੋਈ ਹੋਰ ਚੀਜ਼ ਨਹੀਂ ਕਦੀ ਕੋਈ ਰਹੀ, you know. Otherwise we have so many differences. I hope that they are resolved and both countries decide to, ਕਿਉਂਕਿ ਦੋਵਾਂ ਮੁਲਕਾਂ ਦੇ ਆਵਾਮ ਜਿਹੜੇ ਨੇ, ਗੁਰਬਤ ਉੱਥੇ ਵੀ ਬਹੁਤ ਹੈ, ਭਾਵੇਂ ਜੋ ਮਰਜ਼ੀ ਤੁਸੀਂ ਕਰ ਲਓ ਜਾਂ ਅਸੀਂ ਵੀ ਕਰ ਲਈਏ, both countries, and I think we need to resolve our issues so that our people can have a better living.
Sir, ਬਹੁਤ ਸ਼ੁਕਰੀਆ ਸਾਨੂੰ ਵਕਤ ਦੇਣ ਲਈ, ਸਾਨੂੰ ਹਵੇਲੀ ਬਰੂਦ ਖਾਨਾ ਬੁਲਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਭ ਨੂੰ ਵੀ Mian Yousuf Salahuddin ਹੋਰਾਂ ਦੇ ਨਾਲ ਇਹ ਗੱਲਬਾਤ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤੇ ਕਾਈਂਡਲੀ ਸ਼ੇਅਰ ਕਰੋ ਔਰ ਆਈ Sunil Kataria ਤੇ ਤੁਸੀਂ ਸਾਰੇ ਪਲੇਟਫਾਰਮਸ ਤੇ ਇਹ ਗੁਫ਼ਤਗੂ ਦੇਖ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸਰ।